ਦੇਖ ਆ ਦੇਖ,
ਇਹਦੇ ਵੀ ਅੱਖ ਲਾ ਲੈ ਫਿਰ। ਫੇਰ ਉਹ
ਉਹੀ ਬੱਕਰੀ ਆ ਖੜੀ ਆ ਉਹਦਾ ਯਾਰ।
ਕਿਹੜੀ? ਉਹ ਇਹ ਤਾਂ ਸੂਈ ਹੋਈ ਦੇਖ ਕੇ ਗਏ, ਫਿਰ ਕਹੇਗਾ ਮੇਰੇ ਪੈਸੇ ਨਹੀਂ ਹੈਗੇ।
ਆ ਲਾ ਦੇ ਯਾਰ।
ਦੋਏ ਤਾਂ ਇੱਕ ਦੇ ਤਾਂ ਪੈਸੇ ਨਹੀਂ ਪੂਰੇ ਕਰ ਸਕਦਾ ਉਹ, ਮਸਾ ਤਾਂ ਲਿਆ ਵਿਚਾਰਾ ਟੂਮਾ ਟਾਮਾ ਧਰ ਕੇ ਕਹਿਣੇ, ਇਹਦੇ ਗਰੀਬ ਦੇ ਪੈਸੇ ਨੇ ਘਰੇ ਅੱਜ।
ਆਹ ਪੱਟ ਵੇਖ ਫੇਰ ਅੱਗੇ ਤਾਂ ਝੋਲਾ ਲਾ ਲਾ।
ਇਹ ਦੰਦ ਰੰਗ ਨਹੀਂ ਲੈਂਦਾ, ਇਹ ਕਾਲੇ ਰੰਗ ਨੇ ਪਵਾੜੇ ਪਾਤੇ।
ਅੱਛਾ ਅੱਛਾ।
ਤਾਇਆ ਤੂੰ ਆਪ ਕਰ ਲੈ ਗੱਲ।
ਆਹ ਦਵਾ ਨੂੰ ਯਾਰ,
ਉਹ ਸ਼ਿੰਗਾਰ ਕਿੰਨੇ ਦੀ ਦੇਣੀ ਇੱਕੋ ਦਾ ਦੇ।
ਉਹੀ ਤਾਂ ਗੱਲ ਉਹਦੇ ਪਸੰਦ ਹੋ।
ਐ ਨਾ ਕਹੀਂ ਮੁੜ ਕੇ ਆ ਗਏ।
ਨਹੀਂ, ਮਣ ਮਣ ਵਾਲੇ ਕੋਈ ਚੱਕਰ ਨਹੀਂ ਬਾਈ, ਮੈਂ ਤੁਹਾਨੂੰ ਪਹਿਲਾਂ ਵੀ ਨਹੀਂ ਦੇਖ ਦੇਖ ਕੋਈ ਚੱਕਰ ਉਹ ਤਾਂ ਬਾਕੀ ਦਾ ਚੱਲ ਕਿਵੇਂ ਆ, ਪਸ਼ੂ ਦੇ ਜਲਦੀ ਕਿਸੇ ਆਪਦੀ ਗੱਲ ਆ।
ਮੋੜ ਕੇ ਤਾਂ ਅਸੀਂ ਲਿਆਉਣ ਵਾਲੇ ਆ, ਅਸੀਂ ਲਿਜਾਣ ਵਾਲੇ ਆ।
ਮੈਂ ਕਹਿੰਦਾ ਸਿਉਣਾ ਸਿਉਣਾ ਹੀ ਆ, ਇਹ ਨਹੀਂ ਗੱਲ ਕੋਈ ਉਹੀ ਜਿਹੀ ਗੱਲ ਨਹੀਂ ਮੈਂ ਤੁਹਾਨੂੰ ਹੈ।
ਅਸੀਂ ਤੈਨੂੰ ਪਤਾ ਕਿਹਾ ਯਾਰ, ਅਸੀਂ ਪੁੱਤ ਬੰਦੇ ਨੂੰ
ਉਹ ਨਹੀਂ, ਤੂੰ ਨਹੀਂ ਗੱਲ ਕਰਦਾ ਵੀ ਉਹ ਗੱਲ ਨਹੀਂ ਕਹਿੰਦਾ ਵੀ ਜੇ ਆਪਾਂ ਜੇ ਉਹ ਮੈਂ ਕਹਿੰਦਾ ਨਾ, ਮੈਂ ਕਹਿੰਦਾ ਫੜੋ ਕੰਨ ਤੇ ਉੱਧਰ ਲੈ ਜਾਓ, ਗਰੰਟੀ ਨਾ ਪੱਠਣ ਮੇਰੀ ਗਰੰਟੀ ਤੇ ਤੁਹਾਨੂੰ ਐ ਨਹੀਂ ਕੋਈ ਲਾਂਭਾ ਕੱਲ ਨੂੰ ਐ ਤੈਨੂੰ ਨਾ ਕਹਿ ਵੀ ਅਸੀਂ ਪੱਠਾ ਹੋਰ ਦਵਾ ਕੇ ਲਿਆ। ਇਹ ਐ ਨਹੀਂ ਗੱਲ ਕੋਈ, ਮੈਂ ਤਾਂ ਹੀ ਤੈਨੂੰ ਕਹਿਣਾ ਝੋਲਾ ਲਾ ਲਾ, ਧਾਰਾ ਮਾਰੀ ਚੱਲ, ਦੰਦ ਪੱਟ ਲਾ, ਪੱਟ ਦਾ ਨੱਕ ਵੇਖ ਲੈ, ਨੱਕ ਮੂੰਹ ਵੇਖ ਲੈ ਪੱਟ ਦਾ।
ਤਾਇਆ ਸ਼ੌਂਕ ਨਾਲ ਰੱਖਣੀ ਅਸੀਂ ਕੋਈ ਵਪਾਰ
ਕਿਹੜੇ ਪਿੰਡੋਂ ਆਇਆ ਤੂੰ?
ਵੀਰੇ ਮੈਂ ਸ਼ੌਂਕ ਵਾਲੀ ਪਾਠੀ ਆ ਫਿਰ ਜੇ ਰੱਖਣੀ ਆ ਤਾਂ ਬੱਚਾ ਇੱਕ ਪਾਠਾ ਇੱਕ ਮੈਂ ਮਗਰ
ਕਿੱਥੋਂ ਆਏ?
ਚਟਾਲੇ ਦਾ
ਪਾਠਾ ਗਾਹਾਂ ਬੱਚਾ ਵੀ ਹੋਇਆ ਤੇ
ਆ ਚਟਾਲਾ, ਹਾਂ ਹਰੀਰਾਮ ਚਟਾਲਾ, ਦੇਵੀ ਲਾਲ ਵਾਲਾ।
ਆ ਨਹੀਂ ਆ ਨਹੀਂ ਸੰਗਰੀ ਕੋਲੇ ਆ ਚੌਧਰੀ ਦੇ
ਓਏ ਉਹੀ ਆ ਦੋ ਦਰਵਾਜ਼ਿਆਂ ਵਾਲਾ। ਤੂੰ ਮੈਨੂੰ ਕੀ ਦੱਸਦਾ ਕਿੱਧਰ ਦਰਵਾਜ਼ਾ ਇੱਕ ਅੱਗੇ ਰੋਡ ਦੇ ਉੱਤੇ
ਆ ਇੱਥੇ ਥੋੜੀ ਨੇ
ਪੱਠ ਵੀਰੇ ਜੇ ਘਰੇ ਰੱਖਣੀ ਆ ਨਾ ਧੜਕ ਹੋ ਕੇ ਲੈ ਜਾ ਵੀ ਧੜਕ ਹੋ ਕੇ ਪੱਠ ਜੇ ਘਰੇ ਰੱਖਣਾ ਸ਼ੌਂਕ
ਦੇਵੀ ਲਾਲ ਦੇ ਬਣਾਏ ਹੋਏ ਨੇ ਉਹਨਾਂ ਦੇ ਦਾਦੇ ਦੇ। ਲੈ ਮੈਨੂੰ ਸਿਖਾਉਂਦਾ ਬੁੜੀਆਂ ਨੂੰ ਗਿੱਧੇ, ਮੈਂ ਤਾਂ ਹੁਣ ਤਾਂ ਹੀ ਪਾਏ ਨੇ ਸਿੱਧੇ।
ਇਹ ਘਰੇ ਪਾ ਦੀ ਜਿਹੜਾ ਕੋਈ ਮਰਜ਼ੀ ਦੇ।
ਹਾਂ ਚੂੰਟੀਆਂ ਵੜ ਵੜ ਕੇ ਬੰਦਾ ਥਕਾਤਾ।
ਤੁਹਾਡੇ ਏਰੀਆ ਦਾ ਬੰਦਾ ਪੈਸੇ ਲਾ ਕੇ ਉਧਰ ਦੇ ਇੱਥੇ ਹੀ ਫਿਰਦਾ। ਮੈਨੂੰ ਕਹਿੰਦਾ ਅੱਜ ਕੀ ਮਾਲ ਚ ਆ। ਮੈਨੂੰ ਕਹਿੰਦਾ ਮੈਂ ਉਹ ਤੋਂ ਮੰਗੇ ਵੀ ਆ ਉਸੇ।
ਤਾਇਆ ਦੋ ਹਜ਼ਾਰ ਰੁਪਏ ਤੇ ਲਿਜਾਣ ਚ ਲੱਗ ਜਾਵੇ, ਤੈਨੂੰ ਪਤਾ ਹੈ।
ਇਹ ਤੇ ਤਾਂ ਦੋ ਹਜ਼ਾਰ ਲਿਜਾਣ ਤੇ ਲੱਗੂ, ਹਜ਼ਾਰ ਅਸੀਂ ਨਹੀਂ ਖਾਵਾਂਗੇ ਤੇਥੋਂ ਕਹਿ ਕੇ ਅਸੀਂ ਸੁਣਨੇ ਫਿਰਦੇ ਆ। ਪਿੱਛੋਂ ਹੋਰ ਕਰ ਦੂਗਾ ਨਾਲੇ ਇਹਦਾ ਤੂੰ ਝੁੱਗਾ ਚੱਕ ਕੇ ਕਰਦੇ ਹੋ ਨਾਲੇ ਐ।
ਉਹ ਤਾਂ ਵੀ ਚੱਲ ਕੋਈ ਨਹੀਂ, ਉਹ ਤਾਂ ਕਾਹਨੂੰ ਕਰਨਾ ਚੱਲ ਜਿਹੜਾ ਥੋੜੀ ਮਿਹਨਤ ਵੀ ਆ ਯਾਰ, ਇਹ ਨਹੀਂ ਗੱਲ ਕੋਈ, ਇਹ ਤਾਂ ਚੀਜ਼ ਵੀ ਚੰਗੀ ਤੇ ਖੜਾਇਆ ਲਿਆ ਕੇ, ਜੋ ਉਹੀ ਹੁੰਦੀ ਤੇ ਉਹੀ ਅਗਲਾ ਉਹੀ ਹੁੰਦੇ।
ਨਾ ਕਹਿਣਗੇ ਆ ਐਂ ਕਰ ਲੈ।
ਉਹ ਮੇਰੇ ਅੱਗੇ ਕਹਿੰਦਾ ਮੈਥੋਂ ਲੈ ਲਈ ਯਾਰ, ਮੇਰੇ ਵਾਲੀ ਦਵਾ ਦੇ।
ਕੀ ਕਰਾਂ?
ਹਾਂ ਸਹੀ ਗੱਲ ਆ, ਪਰ ਨਹੀਂ
ਕਰੋ ਤੁਸੀਂ ਕਰੋ।
ਉਹ ਸਤਾਰ ਉਰੇ ਆ ਮਿਲੇ, ਮੈਨੂੰ ਪੁੱਛਣ ਦੇ ਨੂੰ ਮਿੱਠੂ ਪਰਾਂ ਖੜ।
ਕੋਈ ਨੀ ਮੈਂ ਪਰ ਹੈ। ਹਾਂ ਤੁਸੀਂ ਦੱਸੋ ਯਾਰ।
ਚੰਗੀ ਤੀ ਜੇ ਤਾਂ ਹੀ ਤੂੰ ਤਾਂ ਲੰਬੇ ਗੀਤ ਗਾ ਕੇ ਖੜ ਗਿਆ।
ਅੱਛਾ ਲੰਬੇ
ਲੰਬੇ ਨਹੀਂ ਇਹਨੂੰ ਆਖਿਆ, ਕਹਿੰਦਾ ਕੰਮ ਬੈਠ ਮੱਤ ਚੱਲ
ਉਹ ਇੱਕ ਤਾਂ ਇਹ ਗੱਲ ਨਹੀਂ ਮੇਰੇ ਕਿਣੇ ਜੇ ਪਾਈ ਜਾਂਦਾ ਯਾਰ। ਚਾਲੀ ਤੋਂ ਕਹਿੰਦਾ ਤਿੰਨ ਘੱਟ ਲੈ ਜਾ, ਹੁਣ ਮੈਂ ਉਹਨਾਂ ਨੂੰ ਵੀ ਵਿਚਾਰੇ ਨੂੰ ਕਿੰਨੇ ਕੁ ਚਾੜੂੰਗਾ।
ਤਿੰਨ ਤਾਂ ਨਹੀਂ ਮੈਂ ਕਿਹਾ, ਮੈਂ ਤਾਂ ਇਹ ਤਿੰਨ ਤੋਂ ਚੱਲ ਕੋਈ ਨਾ, ਤਿੰਨ ਕਹੀ ਜਾਂਦੇ ਹਾਂ ਦੋ ਕਿਹਾ ਯਾਰ।
ਦੋ ਤਾਂ ਤੈਂ ਕਹੇ ਦਿੱਤਾ, ਹਜ਼ਾਰ ਤਾਂ ਮੈਂ ਵੀ ਘਟਾ ਸਕਦਾ ਸੀ, ਫਿਰ ਸਾਡੇ ਕਿਹੜਾ ਜ਼ਬਾਨ ਨਹੀਂ ਯਾਰ।
ਚਲ ਉਹ ਨਹੀਂ ਗੱਲ, ਜਿਹੜੀ ਗੱਲ ਕਹੀ ਆ ਮੈਂ ਆਪਾਂ ਹੁਣ ਬੰਦੇ ਨਹੀਂ।
ਲੈਣੀ ਕਿੰਨੀ ਉਹਨਾਂ ਨੇ ਇੱਕ?
ਇੱਕ ਹੀ ਲੈਣੀ ਹੈ।
ਜੇ ਤਾਂ ਫੋਨ ਹੀ ਸੁਣ ਲੈ, ਨਹੀਂ ਗੱਲ ਕਰ ਲੈ ਸਾਨਾ ਖੁੱਲ ਕੇ।
ਹੈਲੋ,
ਉਹਨੂੰ ਪੁੱਛਣਾ ਮੁੰਡੇ ਕਿੱਥੇ ਨੇ ਸਮਾਰ ਕੇ ਯਾਰ,
ਹਾਂ ਠੀਕ ਆ, ਇੱਕ ਮਿੰਟ ਸੌਦਾ ਹੁੰਦਾ, ਮੈਂ ਨਾ ਮੰਡੀ ਤੇ ਆ।
ਕੱਟ ਫੋਨ ਯਾਰ।
ਭਾਈ ਤੁਹਾਡੀ ਜੇਬ 'ਚ ਕਿੰਨਾ ਕੁ ਦਮ ਹੈ ਮੈਨੂੰ ਪਹਿਲਾਂ ਦੱਸ ਦਿਓ, ਕਿਤੇ ਸੌਦਾ ਫਿਰ ਮੁੜਦਾ ਫਿਰੇ, ਕਿਤੇ ਸੌਦਾ ਮੁੜਦਾ ਫਿਰੇ ਵੀ ਬਾਈ ਸਾਡੇ ਪੈਸੇ ਨਹੀਂ।
ਬਾਹ ਬਾਹ ਕੱਟਦਾ ਬਾਈ ਦਾ ਤੁਸੀਂ ਇੱਧਰ ਗੱਲ ਦੀ ਗੱਲ ਹਾਂ ਗੱਲ ਕਰ।
ਬੰਦਾ ਲਾ ਗਿਆ ਤੇ ਤੀਹ ਤੇ ਪੰਜ ਸੌ ਰੁਪਿਆ ਲਾ ਗਿਆ। ਉਹੀ ਗੱਲ ਅਗਲੇ ਨੇ ਦੱਸੀ ਹੈ ਮੈਨੂੰ ਜਿਹੜੀ ਸੱਚੀ।
ਕੋਈ ਬਣਾਇਆ ਤਾਂ ਵੱਧ ਆਪਾਂ ਜਾਣੀ ਆਪਾਂ ਫਿਰ ਝੂਠ ਨਹੀਂ ਮਾਰਦੇ।
ਉਹ ਬੰਦੇ ਨੇ ਨਹੀਂ ਦਿੱਤੀ ਬੱਕਰੀ ਤੇ ਉਹ ਕਹਿੰਦਾ ਮੈਨੂੰ ਦੋ ਘੱਟ ਚਾਲੀ ਦੀ ਲੈ ਜਾ।
ਮੈਂ ਤੇਤੀ ਤੇ ਲੱਗਾ ਮਾਲਕ ਕਿਹੜਾ ਝੂਠ ਮਾਰਦਾ?
ਮੈਂ ਦੋ ਘੱਟ ਚਾਲੀ ਦੀ ਤਾਂ ਸੁਣ ਲਈ, ਤਿੰਨ ਘੱਟ ਚਾਲੀ ਦੀ ਵੀ ਸੁਣ ਲਈ ਮੈਂ ਤੇਥੋਂ।
ਤੇਤੀ ਹਜ਼ਾਰ ਦੀ ਹਜੇ ਬੱਚੇ ਮਰਜ਼ੀ ਨੂੰ ਮੈਂ ਮੰਗਦੇ ਪੰਜਾਹ ਹਜ਼ਾਰ ਰੁਪਏ।
ਹੁਣ ਤੁਸੀਂ ਮੈਨੂੰ ਦੱਸੋ ਕੀ ਕਰਾਂ ਨਾ ਕਰਾਂ, ਨਹੀਂ ਕਹਾਂ ਚੱਲੀਏ। ਬੱਕਰੀ ਦੇ ਅਗਲਾ ਕਹਿੰਦਾ ਜੇ ਮਾੜੀ ਹੋਵੇ ਮੇਰੀ ਛੱਡ ਜਿਓ।
ਗਾਰੰਟੀ ਆ ਬਹੁਤ ਬਹੁਤ ਕਰਦੇ ਨਹੀਂ।
ਸਾਡੀ ਗਾਰੰਟੀ ਨਹੀਂ ਹੈ ਮਿੱਠੂ ਦੀ ਨਾ ਮੇਰੀ,
ਇੰਨੇ ਬੰਦੇ ਸੁਣਦੇ ਆ।
ਨਾ
ਸਾਡੀ ਕੋਈ ਗਾਰੰਟੀ ਨਹੀਂ।
ਆ ਵੀ ਬੰਦਾ ਕੋਈ ਆ ਬੰਦਾ ਲੈਬ ਚੱਲਦਾ
ਓਏ ਉਰਾ ਕਰ, ਉਧਰ ਫੇਰ ਕਰ ਲਈ ਗੱਲਾਂ, ਉਰੇ ਗੱਲ ਗੱਲਾਂ ਕਰਨਾ ਯਾਰ।
ਸਾਡੀ ਗਾਰੰਟੀ ਹੈਗੀ। ਨਹੀਂ ਨਹੀਂ, ਗਾਰੰਟੀ ਇਹਦੀ ਹੈ।
ਆ ਥਣ ਹੁਣ ਧਾਰਾ ਮਾਰੋ, ਦੰਦ ਪੱਟ ਲੋ।
ਸਾਡੀ ਗਾਰੰਟੀ ਅਸੀਂ ਦੇਣੋਂ ਹਟ ਗਏ।
ਕੱਲ ਨੂੰ ਬਾਈ ਪਤਾ ਨਹੀਂ, ਕੱਲ ਨੂੰ ਬੰਦੇ ਦਾ ਵੀ ਘਰ ਵੀ ਹੋ ਸਕਦਾ।
ਲੋਕ ਗਲਤ ਮੈਟਰ ਕਰਦੇ ਨੇ ਸਾਡੇ ਕਹਿੰਦਾ ਲਓ ਨਾ ਲਓ, ਸਾਨੂੰ ਦਲਾਲੀ ਦੀ ਲੋੜ ਨਹੀਂ।
ਲੈ
ਤੇ ਦੁੱਧ ਚਾ ਕੇ ਬੱਚਿਆਂ
ਲੈ ਲਈ ਹੁਣ,
ਦਲਾਲੀ ਲਵਾਂਗੇ ਅਸੀਂ, ਪਾਸ ਕਰਾਂਗੇ ਬੱਕਰੀ, ਥਣ
ਦਾ ਦੁੱਧ
ਲੈ ਲਈ ਬੱਕਰੀ।
ਚੱਡਾ ਜਵਾਨ ਦੱਸਾਂਗੇ, ਪਿੰਡਾ ਦੱਸਾਂਗੇ,
ਗੱਲ ਕਰ ਬੰਦੇ ਨਾਲ।
ਆ ਜਾ
ਚੱਲ ਵੀਰ ਨਾਲ ਗੱਲ ਕਰਿਆ,
ਗਾਰੰਟੀ ਮਾਲਕ ਦੇਊਗਾ।
ਨਹੀਂ, ਗਾਰੰਟੀ ਆ ਕੋਈ ਪੱਟ ਆਪਾਂ।
ਐਸੀ ਨਹੀਂ ਗਾਰੰਟੀ ਲੈਂਦੇ ਬਾਈ। ਖੜਾ ਬੱਕਰੀ ਦੇ ਬਾਈ।
ਖਰਜਾ ਕਹਿ ਲਾਂ ਕਿਹੜਾ ਉਹ ਭਾਈ, ਮੈਂ ਜਿੱਕ ਜਿੱਕ ਨਹੀਂ ਕਰਦਾ। ਸਤਾਈ ਹਜ਼ਾਰ ਦਿੰਦੇ ਨੇ ਉਹ ਸਾਰੇ ਹੀ।
ਨਹੀਂ ਸਹੀ
ਹਾਂ ਐਵੇਂ ਤੈਨੂੰ ਮੈਂ ਕਹਿੰਦਾ ਵੀ ਆ ਆ ਗਏ।
ਨਹੀਂ, ਠੀਕ ਆ ਗੱਲ। ਚਲੋ ਉਹਦੇ ਵਿਚਾਰੇ ਦੀ ਮਰਜ਼ੀ।
ਕਿੱਥੇ ਆ ਮੁੰਡਾ ਤੂੰ ਤੇਰੇ ਨਾਲ ਦਾ? ਓਏ ਆ ਜਾ ਓਏ, ਉੱਠ ਚੁੱਕਾ। ਸਤਾਈ ਕਹਿੰਦੇ ਵੀ ਐਂਡ ਜੇ ਸਾਨੂੰ ਮੰਨਦਾ ਦਵਾ ਦੇ। ਮੈਂ ਕਿਹਾ ਵੀ ਪੰਜ ਸੌ ਤੇ ਤੀਹ ਲੱਗ ਗਏ, ਉਹਨੇ ਉਦੋਂ ਨਹੀਂ ਦਿੱਤੀ।
ਬਾਹਲਾ ਲੱਗਿਆ ਮਾਲ ਚ ਖੜਿਆ, ਉਹ ਮੈਨੂੰ ਪੁੱਛਣਾ ਇੱਥੇ ਕਿੰਨੇ ਉਹ ਖੜਾ ਕਿੰਨੇ ਦਾ ਸਹੀ ਤੇਤੀ ਹਜ਼ਾਰ ਰੁਪਈਆ ਲੱਗਿਆ ਪੱਠ ਤੇ। ਅਸੀਂ ਤਾਂ ਤੁਹਾਨੂੰ ਘੱਟ ਦੱਸ ਆਦਤ ਨਹੀਂ ਹਾਂ, ਝੂਠ ਮਾਰਨ ਵਾਲੇ ਬੰਦੇ ਨੂੰ ਤੁਹਾਨੂੰ ਵੱਧ ਦੱਸਾਂਗੇ, ਤੁਹਾਨੂੰ ਘੱਟ ਦੱਸਦੇ ਵੀ ਆਪਦੇ ਪਰਤੇ ਨਾ ਲਾਓ। ਉਹ ਜਿਹੇ ਬੰਦੇ ਨਹੀਂ ਆਪਾਂ ਝੂਠ ਮਾਰ ਕੇ ਵੇਚਣ ਵਾਲੇ ਕੁਛ। ਜੇ ਇੱਥੋਂ ਪਸ਼ੂ ਲੈਣ ਵਿੱਚ ਤਾਂ ਝੂਠ ਮਾਰਦੇ ਲੋਕ ਵੀ ਇੰਨੇ ਦਾ ਲਿਆ ਬਈ, ਇੰਨੇ ਦਾ ਦੇਣਾ, ਚਿੱਤ ਮੰਦਾ ਲੈ ਜਾ ਚਾਹੇ ਨਾ ਲੈ। ਇਹ ਆਪਾਂ ਨੂੰ
ਪੈਸਿਆਂ ਦੀ ਤਾਂ ਹੁਣ ਤੁਸੀਂ ਦੇਖੋ ਭਾਈ ਤੁਹਾਡੀ ਕਿੰਨਾ ਕੁ ਜੇਬ 'ਚ ਦਮ ਹੈ। ਅਸੀਂ ਸੌਦਾ ਕਰ ਲਈਏ, ਤੁਸੀਂ ਝੁੱਗਾ ਚੱਕ ਦੋ।
ਚੀਜ਼ ਲੈਣੀ ਆ ਬਾਈ, ਚੀਜ਼ ਲੱਗੇ ਤਾਂ ਪੈਸਾ ਲੱਗੂਗਾ ਤੱਕ ਕੇ ਜਿਹੜੀ ਗੱਲ ਆ। ਜੇ ਇਹ ਮਰਜ਼ੀ ਬੱਕਰਾ ਘੱਟ ਤੈਨੂੰ ਪੰਦਰਾਂ ਹੀ ਸੋਹਣੀ ਵੀ ਮਿਲ ਜੂ ਬੱਕਰੀ, ਉਹੀ ਗੱਲ ਆ। ਐ ਨਹੀਂ ਗੱਲ ਵੀ ਨਾ ਨਹੀਂ
ਉਹ ਤੂੰ ਜਿੱਕ ਜਿੱਕ ਨਾ ਕਰ, ਜੇ ਬੱਕਰੀ ਲੈਣੀ ਹੈ ਨਹੀਂ ਫਿਰ ਚੱਲ ਭਾਈ ਤੂੰ ਤੇਰੀ ਮਰਜ਼ੀ ਹੈ, ਬਿਨਾਂ ਬੱਚਿਆਂ ਵਾਲੀ ਦਾ ਤੈਨੂੰ ਦਵਾ ਦਨੇ, ਉਹ ਤੂੰ ਲੈਂਦਾ ਨਹੀਂ।
ਹੂੰ
ਹੁਣ ਇਹ ਤਾਜੀ ਸੂਈ ਹੋਈ ਤਾਂ ਹੈਗੀ,
ਬੱਚੇ ਵੀ ਦੋ ਤਿੰਨ ਲੱਗ ਜਾਂਦੇ ਆ, ਤਿੰਨ ਲੱਗ ਆ ਵੀਰੇ।
ਬੱਕਰੀ ਵੀ ਚੰਗੀ ਐ
ਪੂਰੀ ਸਿਰਾ ਪਾਠਾ, ਕੋਈ ਐ ਨਹੀਂ ਗੱਲ। ਛੇ ਦੰਦ ਪਾਠਾ ਤੇ ਅੱਠ ਦੰਦ ਹੋਣਾ ਇਹਨੇ।
ਜੇ ਜੇ ਜਿੰਨੇ ਕਿ ਲੱਗੇ ਉਹਨਾਂ ਉਹਨਾਂ ਨੂੰ ਤਾਂ ਬੁਲਾ ਯਾਰ ਉਹਨਾਂ ਨੇ।
ਨਾ ਛੇ ਐ। ਹਾਂ ਜਿੰਨੇ ਲੱਗੇ ਨੇ ਉਹਨੇ ਦੀ ਪੁੱਛਾਂ
ਇਹ ਚੱਲ ਜੇ ਵਿਚਾਰੇ ਪਹਿਲੀ ਵਾਰ ਰੱਖਣੇ ਘਰੇ ਰੱਖਣੇ, ਆਪਾਂ ਉਹ ਜਿਹੇ ਬੰਦੇ ਨਹੀਂ ਆਪਾਂ, ਪਰ ਇਹ ਟਿਕਾਣੇ ਨਾਲ ਪੱਠ ਲੈ ਕੇ ਜਾਵੇ ਐ ਰਹੇ ਨੇ।
ਪੁੱਛਾਂ
ਨਹੀਂ ਤਾਂ ਫਿਰ ਕੀ ਫਾਇਦਾ?
ਐਨੇ ਨਹੀਂ ਕਿਸ ਤੋਂ ਪੁਆ ਪੂ ਨਹੀਂ ਹੋਣਾ।
ਇਹ ਫਿਰ ਰਹਿਣ
ਸਾਡੇ ਤਾਂ ਆਪ ਨਹੀਂ, ਨਹੀਂ ਅਸੀਂ ਤੈਨੂੰ ਧਾਰੇ ਦੇ ਦਿੰਦੇ ਯਾਰ।
ਸਾਡੇ ਹੱਬੀ ਨਹੀਂ ਹੋਇਆ ਅੱਜ।
ਸਾਡੇ ਤਾਂ ਅੱਜ ਸੌਦੇ ਨਹੀਂ ਹੋਏ, ਪਤਾ ਨਹੀਂ ਕਿਹਦਾ ਮੂੰਹ ਦੇਖਿਆ ਸੀ ਤਾਂ ਉੱਥੇ ਮਾੜਾ ਜਿਹਾ ਛਿੱਤਰ ਨਾਲ ਨਜ਼ਰ ਬੱਟੂ ਬਣਾ ਕੇ ਬੰਦੇ ਦਾ ਕੁੱਟਿਆ ਛਿੱਤਰਾਂ ਨਾਲ, ਤਾਂ ਦੋ ਸੌਦੇ ਮਿਲੇ ਨੇ। ਕੁੱਟਿਆ ਨਹੀਂ ਵੀ ਛਿੱਤਰਾਂ ਨਾਲ ਸੀ, ਤੈਂ ਵੀਡੀਓ ਬਣਾਈ ਐ। ਮੈਂ ਕਿਹਾ ਕੋਈ ਟੂਣਾ ਟਾਮਣ ਕਰ ਮਿੱਠੂ ਮੰਡੀ 'ਚ ਖੜ ਕੇ।
ਮੈਂ ਕੁੱਟਿਆ ਨਾ ਨਾ ਮੈਂ ਹੀ ਕੁੱਟਿਆ।
ਇਸੇ ਨੇ ਕੁੱਟਿਆ ਵੀ ਟੂਣਾ ਆਪਣੇ ਤੇ ਕਿਸੇ ਨੇ ਕੁਛ ਕਰਾਤਾ। ਸਾਡੇ ਤਾਂ ਕਰਾਉਣ ਵਾਲੇ ਵੀ ਤਾਂ ਮੂਹਰੇ ਰਹਿੰਦੇ ਨੇ।
ਹਾਂ ਦੱਸ ਕਰਾਂ ਇਹਦਾ
ਬਸ ਆਇਆ ਦੇਖ ਲਓ, ਉਹਨੇ ਦੀ ਹੁੰਦੀ ਹੈ।
ਕਿੰਨੇ ਦੀ?
ਨਹੀਂ, ਉਹਨੇ ਤਾਂ ਵੀਰੇ ਆਪਾਂ ਵੇਚਣੀ ਮੋੜ ਕੇ ਲੈ
ਤੂੰ ਤਾਂ ਕਰਦਾ ਜਵਾਕਾਂ ਵਾਲੀਆਂ ਗੱਲਾਂ।
ਐਨੀ ਨਹੀਂ ਹੁੰਦੀ ਬਾਈ ਇਹਦਾ।
ਇਹਦਾ ਕਿਹੜਾ
ਜਿੰਨੇ ਲੱਗੇ ਨੇ ਉਹਨਾਂ ਦੇ ਦੇਣੇ ਪੈਣਗੇ ਬਾਈ।
ਉਹ ਪਤਾ ਨਹੀਂ ਕਿੱਥੋਂ ਵਾਲਾ ਮਹਿੰਗੀ ਲਿਆ ਸਸਤੀ ਲਿਆ, ਉਹ ਵਿਚਾਰਾ ਵਪਾਰੀ ਬੰਦਾ ਹੈ ਉਹ।
ਚੀਜ਼ ਚੰਗੀ ਐ,
ਨਹੀਂ, ਪੱਠ ਦਾ ਜਰਾ ਮੈਂ ਗਾਰੰਟੀ ਦਿੰਦਾ ਹੀ ਨਹੀਂ, ਹੋਰ ਕੁਛ ਨਹੀਂ।
ਚੀਜ਼ ਚੰਗੀ ਐ।
ਆਹ ਦੇਖ, ਪੱਠ ਆ ਵੀ ਗੱਭਣ ਖੜੀ ਆ, ਆਹ ਪੱਠ ਬੈਠੀ ਆ, ਇਹਨਾਂ ਦੀ ਗਾਰੰਟੀ ਆ। ਜਿਹੜੀਆਂ ਦੋਨੇ ਨਾ ਸਾਰਿਆਂ ਦੇਖਣ ਚ ਆ ਗਿਆ, ਬਾਕੀ ਆਹ ਬੈਠੀ ਆ ਇੱਕ ਪੱਠ ਹੋਰ ਫਿਰ ਇਹਨਾਂ ਦੀ ਗਾਰੰਟੀ ਦਊਂਗੀ ਗੱਭਣ। ਜਿਹੜੀ ਬੱਕਰੀ ਮਹੀਨੇ ਤੋਂ ਦੋ ਮਹੀਨੇ ਉਹਦੀ ਗਾਰੰਟੀ ਨਹੀਂ ਦਿੰਦਾ ਮੈਂ।
ਅੱਛਾ ਸਹੀ ਗੱਲ ਹੈ। ਤਾਜੀ ਸੂਣੇ ਦੀ ਗਾਰੰਟੀ ਉਹ ਦਿੰਦਾ ਹੈ,
ਇਹਨਾਂ ਦੀ ਆਹ ਗਾਰੰਟੀ ਆ, ਸਾਰੇ ਬੰਦੇ ਸਾਹਮਣੇ ਚਾਨਣੇ ਪਾਉਣ ਲਿਖਾ ਕੇ ਲੈ ਗਿਆ।
ਸੂਣਾ ਹੀ ਲਵੇਗਾ।
ਮਹੀਨਾ ਖੜਾ ਬੱਕਰੀਆਂ ਦਾ ਮਹੀਨਾ ਮਹੀਨਾ ਨਹੀਂ ਮਹੀਨਾ।
ਦੇਖ ਲਓ ਕੋਈ ਯਾਰ।
ਆਹ ਸੂਣ ਵਾਲੀ ਹੈ, ਇਹਦਾ ਕੀ ਮੰਗਦਾ ਨਰਾਰਾ? ਓ ਬਾਈ ਇਹ ਸੂਣ ਵਾਲੀ ਦਾ ਕੀ ਮੰਗਦਾ?
ਇਹਦਾ ਇਹਦਾ ਪੰਤਾਲੀ ਹਜ਼ਾਰ ਰੁਪਏ।
ਹਾਂ ਇਹਦਾ ਪੰਤਾਲੀ ਹੈ। ਇਹਦਾ ਤਾਂ ਤੈਨੂੰ ਕਿਹਾ ਹੀ ਆ ਹੁਣ ਉਹਨੇ ਚਾਲੀ ਤਿੰਨ ਘੱਟ ਚਾਲੀ ਮੰਗ ਰਿਹਾ, ਅੜਿਆ ਪਿਆ।
ਇਹਦਾ ਉਹੀ ਪੱਠ ਆ, ਇਹਦਾ ਬੱਚਾ ਇਹਦੇ ਬੱਲੀ ਦੀ ਪੱਠ ਬੈਠੀ ਸੀ ਜਿਹੜੀ ਵਧੀਆ ਦੇ ਬੈਠੀ।
ਉਹ ਤੂੰ ਇਹਨੂੰ ਲੈ ਲੈ, ਘੱਟ ਵੱਧ ਕਰਕੇ ਪੁੱਛ ਲੈਣੇ ਕਿਹੜਾ ਕਹਿ ਦੇ ਸਾਨੂੰ। ਹਾਂ
ਹੋਰ ਦੱਸ ਦੇ ਤਾਇਆ ਜੀ।
ਹੋ ਗਧੇ ਦੀਆਂ ਚੋਲੀਆਂ ਹੀ ਚੱਬੀ ਜਾਂਦਾ।
ਉਹਨੂੰ ਹਜੇ ਪਤਾ ਨਹੀਂ, ਉਹਨੇ ਬੱਕਰੀ ਵਿਚਾਰੇ ਕਿਤੇ ਪਸ਼ੂ ਲਿਆ ਨਹੀਂ, ਉਹ ਵਿਚਾਰੇ ਐਂ ਦੇਖੀ ਜਾਂਦਾ ਜਿਹੜੇ ਬੰਦੇ ਨੇ
ਉਹ ਤਾਇਆ ਲਿੱਤੀ ਸੀ ਪਹਿਲਾਂ ਪੱਠ, ਉਹ ਮਾਰ ਮੁਰਗੀ ਸੀ।
ਆਪੇ ਲੈਤੀ ਸੀ
ਦੋਨੋਂ ਤੁਸੀਂ ਦਰਾਈ ਸੀ, ਇੱਥੇ ਦਵਾਈ ਸੀ।
ਕਾਹਦਾ
ਉਹ ਵੀ ਪੱਠ ਲੈ ਕੇ ਉਹ ਬੱਚਾ ਬੱਚਾ ਨਾ ਛੋਟਾ ਬੱਚਾ ਮੈਂ
ਉਹ ਹੈਗਾ ਯਾਰ ਬੰਦਾ ਮਾਰ ਸਕਦਾ ਯਾਰ।
ਐ ਤਾਂ ਉਹਦੇ ਸਾਡੇ ਗੱਲ ਬਥੇਰੇ ਫਿਰਦੇ ਨੇ ਮਾਰਨ ਵਾਲੇ, ਬਹੁਤ ਫੂਕਦੇ ਨੇ ਸਾਨੂੰ ਹੱਥਾਂ ਨੂੰ।
ਲਿੱਤੀ ਸੀ ਤਾਇਆ, ਉਹ ਕੋਈ ਆਸ ਨਹੀਂ ਸੀ।
ਆ ਗੱਲ
ਚੂੰਟੀਆਂ ਦਾ ਤਿਆਰ ਹੈ ਵਢਾਉਣ ਨੂੰ, ਚੂੰਟੀਆਂ ਉਹ ਨਹੀਂ ਬਣਾਉਂਦੇ। ਹੁਣ ਉਹਨੂੰ ਕਿਵੇਂ ਮਾਰਾਂ, ਮਹਿੰਗੀ ਲਈ ਇਹਦੀ।
ਉਹ ਤਾਇਆ ਬਸ ਠੀਕ ਹੈ ਯਾਰ।
ਨਹੀਂ ਵੀਰੇ, ਠੀਕ ਹੁੰਦਾ ਪਰ ਹਾਂ
ਜਾਂ ਜਿੰਨੇ ਦੀ ਬੱਕਰੀ ਲੱਗੇ ਪੈਸੇ ਉਹਨੇ ਦੀ ਬੱਕਰੀ ਬਣ ਗਈ ਯਾਰ।
ਜਿੰਨੇ ਲੱਗੇ ਹੋਏ ਨੇ ਉਹਨੇ ਲਾ ਦੀਏ, ਹੈਂ
ਹਾਂ ਹਾਂ, ਪੁੱਛ ਲੈ ਇਹਨੂੰ।
ਦੋ ਬੱਚੇ ਆ।
ਜਿੰਨੇ ਲੱਗੇ ਹੋਏ ਨੇ ਉਹਨੇ ਲਾ ਕੇ ਦੇਖੀਏ। ਉਰੇ ਆ,
ਕਰ ਤਾਏ ਕੋਲੇ।
ਜਿੰਨੇ ਲੱਗੇ ਹੋਏ ਨੇ ਉਹਨੇ ਲਾ ਕੇ ਦੇਖੀਏ। ਪੰਜ ਸੌ ਤੇ ਤੀਹ ਲੱਗਿਆ, ਉਹ ਇੱਕ ਜਣਾ ਇੱਕ ਲਾ ਗਿਆ ਤੇ ਤੇਤੀ ਹਜ਼ਾਰ ਵੀ ਲਾ ਗਿਆ ਇੱਕ ਜਣਾ, ਇੱਕ ਪੰਜ ਸੌ ਤੇ ਤੀਹ ਵੀ ਲਾ ਗਿਆ ਬਈ।
ਹਾਂ, ਜਿਹੜੀ ਗੱਲ ਆ ਸਹੀ। ਆ ਦੇਖ ਲਓ ਕੋਈ ਤੁਸੀਂ।
ਇੰਨੀ ਦੀ ਬੱਕਰੀ ਦੱਬ ਕੇ ਦਵਾ ਦਿੰਦੇ ਯਾਰ।
ਹਾਂ ਉਹ ਅਠਾਈ ਦੀ ਦੇਵੇਂਗਾ,
ਅਠਾਈ ਦਾ ਤਾਇਆ।
ਨਹੀਂ ਦੇਣੀ ਵੀਰੇ, ਨਹੀਂ ਦਿੰਦਾ।
ਉਨੱਤੀ ਦੀ ਦੇਵੇਂਗਾ?
ਪੈਂਤੀ ਹਜ਼ਾਰ ਦੀ ਲੈ ਜਾ ਯਾਰ, ਗਿਲ ਜਾਣੀ ਆ ਵੀਰੇ ਨਵੇਂ ਬੰਦੇ।
ਫਿਰ ਹੁਣ ਮੇਰਾ ਹੈ।
ਪੈਂਤੀ ਹਜ਼ਾਰ ਸਾਰਾ ਕੁਛ ਛੱਡ ਕੇ ਪੈਂਤੀ ਹਜ਼ਾਰ ਦੀ
ਉਰੇ ਆ, ਉਰੇ ਆ, ਖੜੋ ਮਰ ਜਾ ਹੁਣ।
ਜੇ ਹੁਣ ਲੈ ਕੇ
ਉਰੇ ਆ, ਉਰੇ ਆ ਓਏ,
ਉਰੇ ਆ, ਉਰੇ ਆ ਯਾਰ, ਲਵੇ ਤਾਂ ਲੱਗ।
ਜਾਓ। ਨਹੀਂ ਫਿਰ ਹੋਰ
ਉਰੇ ਆ, ਉਰੇ ਆ, ਉਰੇ ਆ ਯਾਰ, ਖੜ
ਉਰੇ ਆ, ਉਰੇ।
ਮੈਂ ਯਾਰ ਕਹਿੰਦੇ ਉਹਨੇ ਬੰਦਾ ਨਵੇਂ ਬੰਦੇ ਦਾ ਪਹਿਲੀ ਵਾਰ ਮੈਂ ਕਿਹਾ ਹੋਇਆ ਯਾਰ ਜਵਾਕਾਂ ਵਰਗਾ ਫਿਰ ਆਪਾਂ ਵੀ ਇਕੱਠਾ ਉਹਨੂੰ ਬੰਦ ਕਰ
ਦੇ ਬੱਕਰੀ ਦੇ ਜਵਾਕ ਨੇ ਯਾਰ। ਇਹ ਤੇਰੇ ਜਵਾਕਾਂ ਵਰਗੇ ਨੇ, ਇਹ ਤੇਰੇ ਜਵਾਕਾਂ ਵਰਗੇ ਨੇ, ਉਧਰ ਖੜ ਯਾਰ, ਖੜ ਯਾਰ।
ਉਹ ਤੇਰੇ ਜਵਾਕਾਂ, ਓਏ ਉਰਾ ਹੱਥ ਤਾਂ ਕਰ ਲੈ ਨਾ ਦਈ ਯਾਰ।
ਜਾਂ ਹੱਥ ਨੂੰ ਤਾਂ ਕਿਹੜਾ
ਤੇਰੇ ਜਵਾਕਾਂ ਵਰਗੇ ਨੇ ਯਾਰ ਇਹ,
ਉਹ ਤੇਰੇ ਜਵਾਕਾਂ ਵਰਗੇ ਨੇ, ਉਹ ਤੇਰੇ ਜਵਾਕਾਂ ਵਰਗੇ ਨੇ।
ਤੇਰੇ ਜਵਾਕਾਂ ਵਰਗੇ ਨੇ ਇਹ।
ਤੈਨੂੰ ਮੈਂ ਤਾਂ
ਰੱਖੀ ਨਹੀਂ ਸ਼ੌਂਕ ਦਿਆ ਤੌਰ ਲੈ
ਹਾਂ,
ਯਕੀਨ ਕਰੀ ਬਾਈ, ਆ ਦੇਖ ਮਾਲ ਖੜਾ, ਤੈਨੂੰ ਤੂੰ ਯਾਦ ਹੀ ਕਰੇਂਗਾ ਪੱਠ ਉਹੀ ਮੈਂ ਉਹਦੀ ਗੱਲ ਡੱਕ ਕੇ ਨਾ ਫੜਾ ਆਂਦਾ ਉਹੀ ਹੁੰਦੇ ਅਗਲਾ ਮੰਡੀ ਤੇ ਉਹ ਉਹ ਨਹੀਂ
ਇਹ ਤੇਰੇ ਜਵਾਕਾਂ ਵਰਗੇ ਨੇ ਇਹ। ਅਗਲਾ ਕੋਈ ਨਹੀਂ, ਬਸ ਬਸ ਚੁੱਪ ਕਰ।
ਪਹਿਲੀ ਵਾਰ ਪੱਠ ਲੈਣ ਲੱਗੇ ਤਾਇਆ ਯਾਰ, ਤੂੰ ਧੱਕਾ।
ਇਹ ਬਾਈ ਤੈਨੂੰ ਪੱਠ ਵੀ
ਇਹ ਤੇਰੇ ਜਵਾਕਾਂ ਵਰਗੇ ਨੇ।
ਓਏ ਓ ਖੜ ਜਾ ਓਏ, ਮੈਂ ਵੀ ਜੱਕ ਜੱਕ ਜੀ ਬਿੰਦ ਦੀ ਮਟਾ ਦਿਆਂ ਤੇਰੀ ਤੇ।
ਮਟਾ ਦੇ ਯਾਰ ਤਾਇਆ।
ਸਾਡੇ ਇੱਕ ਤਾਂ ਲਾ ਗਿਆ ਤੇ ਤਿੰਨ ਤੇ ਤੀਹ, ਇੱਕ ਲਾ ਗਿਆ ਪੰਜ ਸੌ ਤੇ ਤੀਹ।
ਹਾਂ ਮਾਲ ਚ ਜਮ ਯਾਰ ਆਏ ਤਾਂ ਵਿੱਚ ਤੇ ਦੋਹਾਂ ਜਿਵੇਂ ਸਤਾਈ ਵੀ ਲਾਏ ਸੀ ਇਹਨਾਂ ਨੇ ਤਾਂ ਪਹਿਲਾਂ ਅਠਾਰਾਂ ਕਿੰਨਾ ਕਹਿੰਦੇ ਬਾਈ ਬਾਈ ਇਹ ਵੀ ਲਾਇਆ ਨੇ ਇਹਨਾਂ ਨੇ।
ਮੈਂ ਲਵਾ ਕੇ ਗਿਆ। ਇਹ ਲਾ ਉਰਾ ਕਰ ਹੱਥ, ਇਮਾਨਦਾਰੀ ਨਾਲ ਵੇਚ ਦਾਂਗੇ ਤੇਰੀ ਬੱਕਰੀ। ਉਹ ਲੈਣ ਤੈਨੂੰ ਮਹਿੰਗੀ ਲੱਗੇ ਬੇਸ਼ੱਕ ਵੀ ਨਾ ਲਈ, ਕੋਈ ਜ਼ਰੂਰੀ ਨਹੀਂ।
ਇਮਾਨਦਾਰੀ ਨਾਲ ਕੰਮ, ਇਮਾਨਦਾਰੀ ਨਾਲ ਫਿਰ। ਹਾਂ ਨਾ ਕੋਈ ਜਗ੍ਹਾ ਛੱਡ ਦੀ ਚੱਕਰ ਨਹੀਂ।
ਹਾਂ।
ਸਾਈ ਤੇਰੀ ਵਾਪਸ ਦੇ ਦੂੰ, ਜੇ ਇਹ ਜ਼ਬਤ ਕਰ ਲੂ ਨਾ ਪੱਲਿਓਂ ਦੇ ਦੂੰ।
ਨਾ ਨਾ ਮੈਂ ਦਊਂ ਯਾਰ ਆਪ ਕਿਹੜਾ ਧੱਕੇ ਨਾਲ ਲੈ ਕੇ ਦੇਣੀ ਆ ਤੈਨੂੰ।
ਲੈ ਉਰਾਂ ਕਰ, ਤੁਹਾਡੇ ਨਾਲ ਦੀ ਸਾਈ ਦੇ ਰਿਹਾ ਮੈਨੂੰ। ਲੈ ਉਹ ਸਾਈ ਬੇਇੱਜ਼ਤੀ ਬਸ ਹੁਣ ਤੂੰ ਹਾਂ ਕਰ ਦੇ, ਰੱਬ ਦਾ ਨਾਮ ਲੈ ਕੇ।
ਹਾਂ ਤਾਂ ਹੁਣ ਦੱਸੇ ਤੋਂ ਕਹਾਂ ਹੁਣ ਉਹ ਕੋਈ ਗੱਲ ਨਹੀਂ।
ਮੈਂ ਦੱਸਦਾ ਤੈਨੂੰ, ਦੱਸਦਾ ਤੈਨੂੰ ਇਕੱਤੀ ਹਜ਼ਾਰ ਦੀ ਬੇਇੱਜ਼ਤੀ ਬਸ, ਚੁੱਪ ਕਰ। ਦੇ ਦੇ ਤੇਰੇ ਜਵਾਕਾਂ ਵਰਗੇ,
ਦੇ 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 ਜਵਾਕਾਂ ਮਰ ਗਏ ਨੇ ਓਏ, ਤੇਰੇ ਜਵਾਕਾਂ
ਨਹੀਂ ਯਾਰ, ਮੈਂ ਕਹਾਂ
ਤੇਰੇ ਜਵਾਕਾਂ ਵਰਗੇ,
ਮਰ ਗਏ ਨੇ, ਦੇ ਦੇ ਯਾਰ,
ਬਸ ਠੀਕ ਆ ਯਾਰ,
ਇਹ ਤੇਰੇ ਜਵਾਕ ਹੀ ਨੇ।
ਦੇ ਦੇ ਯਾਰ।
ਕੰਮ ਯਾਰ ਹੋ ਗਿਆ
ਦੇ ਯਾਰ, ਪੈਂਤੀ ਪੂਤੀ ਕੁਛ ਨਹੀਂ ਮਿਲਦਾ ਤੈਨੂੰ, ਦੇ ਉਹ ਪੈਸੇ।
ਓ ਯਾਰ ਤੇਰੇ ਜਵਾਕਾਂ ਮਰ ਗਏ ਯਾਰ।
ਲੈਣੀਆਂ ਕਰੇ ਨੂੰ ਚੱਲ।
ਓਏ ਵਿਚਾਰੇ ਤੇਰੇ ਜਵਾਕਾਂ ਵਰਗੇ ਨੇ ਓਏ ਸ਼ਿੰਗਾਰ ਓਏ।
ਨਾ ਨਾ ਦੇ ਤੇ ਫਿਰ ਲੈ ਜਾਓ।
ਚੱਲ ਬਸ, ਚੱਲ ਕਰਮ ਵਾਲ ਕੇ ਪਾਣੀ ਪੀ ਲਾ।
ਜਿਹੜਾ ਮਾਲ ਛੜਾ ਤੇਤੀ ਹਜ਼ਾਰ ਦੀ ਦਿੱਤੀ ਨਹੀਂ ਮੈਂ ਪੱਠ ਪਹਿਲਾਂ, ਚੱਲ ਇੰਨੇ ਬੰਦੇ
ਚਲੋ ਕਰੋ ਕਰੋ, ਮੈਂ ਮੈਨੂੰ ਕਹਾ ਕੋਈ ਹੋਰ ਕੰਮ ਕਰੀਏ।
ਬੋਲ ਫਿਰ ਅਗਲੇ ਨੂੰ ਦੱਸ ਵੀ ਮੇਰੇ ਕੋਲ ਇੰਨੇ ਪੈਸੇ।
ਨਹੀਂ ਮਹਿੰਗੀ ਲੱਗਦੀ ਹਜੇ ਵੀ ਕੋਈ ਚੱਕਰ ਨਹੀਂ।
ਲੈ ਹੀ ਨਹੀਂ ਕੱਢੀ ਫਿਰ ਕਿੱਥੋਂ ਦੀ ਇਹਨੂੰ।
ਨਾ ਤੂੰ ਦੌੜਦਾ ਨਾ, ਹੁਣ ਵੀ ਕੀ ਹੋ ਗਿਆ?
ਤੇ ਪਹਿਲਾਂ ਸੁੱਤਾ ਪਿਆ ਤੀ ਯਾਰ, ਡੱਬ ਖੜੱਬੀਆਂ ਗੱਲਾਂ ਕਰਦਾ ਐ।
ਹੁਣ ਵੀ ਕੋਈ ਚੱਕਰ ਨਹੀਂ ਜੇ ਤੈਨੂੰ ਮੈਂ ਉਹ ਨਹੀਂ ਗੱਲ ਆਪਾਂ
ਤਾਂ ਬੰਦਾ ਹੀ ਚੰਗਾ ਜਿਹਨੇ ਸਾਈ
ਕੀ ਕਹਿੰਦਾ ਹੁਣ ਕੀ ਹੋ ਗਿਆ?
ਸਾਈ
ਮੋੜਤੀ।
ਨਹੀਂ ਨਹੀਂ ਆਪਾਂ ਚੰਗੇ ਨੂੰ ਕੀ ਆ ਯਾਰ, ਆਪਾਂ ਨੂੰ ਨਹੀਂ ਕੋਈ ਚੱਕ- ਮਨ ਜਮਾਓ ਯਾਰ, ਜਾਂ ਤੁਹਾਡਾ ਤੇ ਮਨ ਨੂੰ ਤਾਂ ਸੌ ਸੌ ਕੋਲ ਫੇਰ ਲੈ ਕੇ।
ਮੋੜ ਤੇ ਜਾਂ ਫੇਰ ਕੀ ਆ, ਉਹ ਆਂਹਦਾ ਮੇਰੇ ਕੋਲ ਪੈਸੇ
ਕਿਤੋਂ ਪੈਸੇ ਪਵਾ ਪੂ ਕੇ ਦਾ ਹੱਲ ਕਰਦੇ,
ਕੋਈ ਗੱਲ ਨਹੀਂ, ਪੱਠ ਨਹੀਂ ਵੀਰੇ, ਪਰ ਉਹ ਜਿਹੀ ਹੁਣ ਮੈਂ ਤੁਹਾਨੂੰ ਆਪਾਂ ਕਹਿੰਦਾ ਮੈਂ ਤਾਂ ਵੇਚਣੀ ਸਾਈ ਫੜ ਲੈ ਪੱਠ।
ਜਿੰਨੇ ਕਹਿ ਗਏ ਨਗਦ ਦੇ ਦੇ,
ਜਾ ਕਬਲਿਆ ਬੰਦਾ।
ਉਹਦਾ ਇੰਨਾ ਬਸ ਕੀ ਕਰੀ, ਮੈਂ ਮੋੜੀ ਨਹੀਂ ਕਿ ਪੰਚਾਇਤ ਖੜੀ ਹੈ ਵੀ ਚੱਲ ਕੋਈ ਨਾ।
ਹਾਂ, ਸਹੀ ਗੱਲ ਆ।
ਨਹੀਂ ਆਏ ਯਾਰ ਕੰਮ
ਹਾਂ, ਮੈਂ ਤਾਂ ਪੈਂਤੀ ਤੱਕ, ਪੈਂਤੀ ਤੋਂ ਘੱਟ ਮੈਂ ਵੇਚਦਾ ਵੀ ਨਹੀਂ ਬਈ, ਪੈਂਤੀ ਤੋਂ ਘੱਟ ਦਿੰਦਾ ਹੀ ਨਹੀਂ ਸੀ। ਪਹਿਲੀ ਗੱਲ ਤਾਂ ਪਹਿਲੀ ਪੈਂਤੀ ਦਾ ਮੈਂ ਰਾਹ ਹੀ ਨਹੀਂ ਸੀ ਦਿੰਦਾ ਇਹਨੂੰ।
ਹਾਂ, ਗੂਗਲ ਪੇ ਕਰਾ ਦੇ। ਹੋਕਾ ਦੇਈ ਜਾਂਦੇ ਉੱਥੇ ਗੂਗਲ ਪੇ ਦਾ।
ਹਾਂ, ਆਪਾਂ ਰਾਹ ਵੀ ਨਹੀਂ ਦਿੰਦੇ ਪੈਂਤੀ ਦਾ ਤਾਂ ਅਸੀਂ ਚੱਲ ਬਣੇ ਬੜਾ ਲਗਾਉ ਦੀ ਪਹਿਲੀ ਵਾਰ
ਗੂਗਲ ਪੇ ਕਰਵਾ ਦੇ ਉੱਥੋਂ। ਕਿੱਧਰ ਗਿਆ ਬੰਦਾ?
ਹੋਰ ਤਾਏ ਗੱਲ
ਝੋਲਾ ਲਾ ਕੇ ਦੇਖੋ ਬਾਈ, ਪੱਠ ਨਹੀਂ
ਹੈ
ਨਹੀਂ ਨਹੀਂ, ਬਸ ਲਾਈ ਜਾਂਦੇ।
ਝੋਲ ਗੱਲ ਬਈ ਆ ਕਿਸੇ ਗੱਲ ਦਾ ਨਹੀਂ ਕਰ।
ਦੇ ਦਾ ਸਾਈ ਫਿਰ, ਸਾਈ ਦੇ ਦਾ।
ਜਾ ਉਹਦੇ ਨਾਲ ਗਲਤ ਕਰਕੇ ਆਏ ਸਾਈ ਉਹਨੂੰ ਦੇ।
ਉਹ ਬਾਈ ਹਜੇ ਖਰਚੀ ਦੇਈ ਨਾ ਬੱਕਰੀ ਦਾ,
ਯਾਰ ਮੈਨੂੰ ਦੱਸੋ ਵੀ ਕਿ ਉਦੋਂ ਮੇਰੇ ਤਾਂ ਦਸ ਜਵਾਕ ਖੜੇ ਉੱਥੇ।
ਦਸ ਮਿੰਟ ਦਾ ਦੇ ਦੇ ਸਾਨੂੰ, ਦਸ ਮਿੰਟ ਮੰਗੇ ਦੇ ਦੇ ਹੱਥ ਬੰਨ ਕੇ,
ਚਲ ਆਇਆ ਤਾਂ ਕੋਈ ਨਹੀਂ ਤਾਂ ਆਪਾਂ ਨੂੰ।
ਪੈਸੇ ਪਵਾ।
ਚੱਲ ਕੋਈ ਨਹੀਂ, ਦੇ ਦੇ ਦਸ ਮਿੰਟ ਹੋਰ ਪੰਦਰਾਂ ਮਿੰਟ।
ਪੰਦਰਾਂ ਮਿੰਟ ਦੇ ਤੇ, ਪੰਦਰਾਂ ਮਿੰਟ ਦੇ ਦੇ ਯਾਰ ਮੰਗੇ, ਪੰਦਰਾਂ ਮਿੰਟ ਦੇ ਦੇ। ਮੈਂ ਉਹ ਬੁੜਾ ਕਹਿੰਦਾ ਨਹੀਂ ਭਈ ਮੈਂ ਲੈ।
ਆ ਪੰਦਰਾਂ ਮਿੰਟ ਦੇ, ਪੰਦਰਾਂ ਮਿੰਟ।